ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵ ਗੰਧਾਰੀ ਮਹੱਲਾ ਪੰਜਵਾ। ਆਪਣੇ ਸਤਿਗੁਰ ਪਹਿ ਬਿਨਉ ਕਹਿਆ, ਭਏ ਕਿਰਪਾਲ ਦਇਆਲ ਦੁਖ ਭੰਜਨ। ਮੇਰਾ ਸਗਲ ਅੰਦੇਸਰਾ ਗਿਆ। ਰਹਾਉ। ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਕਰ ਮਸਤਕ ਧਾਰ ਸਾਜ ਨਿਵਾਜੇ, ਮੁਏ ਦੁਸ਼ਟ ਜੋ ਖਇਆ। ਪਰ ਉਪਕਾਰੀ ਸਰਬ ਸਧਾਰੀ, ਸਫਲ ਦਰਸ਼ਨ ਸਹਜਇਆ। ਇਹ ਸਹਜਇਆ ਪਾਠ ਇਕੱਠਾ ਹੀ ਉਚਾਰਨ ਕਰਨਾ। ਕਹੋ ਨਾਨਕ ਨਿਰਗੁਣ ਕਉ ਦਾਤਾ, ਚਰਨ ਕਮਲ ਉਰ ਧਰਿਆ।
ਦੇਵ ਗੰਧਾਰੀ ਮਹੱਲਾ ਪੰਜਵਾ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਨ ਹਾਰੇ। ਰਹਾਉ। ਸਰਬ ਪਰ ਪਾਖ ਰਾਖ ਮੁਰਾਰੇ। ਵਿਸਰਾਮ ਠੀਕ ਹੈ।
ਹਾਂਜੀ, ਸਰਬ ਪਾਖ ਰਾਖ ਮੁਰਾਰੇ।
ਆਗੈ ਪਾਛੈ ਅੰਤੀ ਵਾਰੇ।
ਸਰਬ ਪਾਖ ਸਾਰੇ ਪਾਸਿਓਂ, ਰੱਖ ਇਹ ਮੁਰਾਰੇ, ਮੁਰਦੈਤ ਨੂੰ ਮਾਰਨ ਵਾਲੇ ਵਾਹਿਗੁਰੂ ਜੀ।
ਜਬ ਚਿਤਵੋ ਤਬ ਤੁਹਾਰੇ।
ਅੰਤੀ ਵਾਰੇ ਜਿਹੜਾ ਪਾਠ ਹੈ ਨਾ, ਇਕੱਠਾ ਹੀ ਪਾਠ ਹੈ।
ਓਨ ਸਮਾਰ ਮੇਰਾ ਮਨ ਸਾਧਾਰੇ।
ਮੇਰਾ ਮਨ ਸੁਧਾਰੇ।
ਓਨ ਸਮਾਰ ਮੇਰਾ ਮਨ ਸਾਧਾਰੇ। ਸੁਨ ਗਾਵੋ ਗੁਰ ਬਚਨਾਰੇ। ਬਲ ਬਲ ਜਾਉ ਸਾਧ ਦਰਸਾਰੇ। ਮਨ ਮਹਿ ਰਾਖੋ ਏਕ ਅਸਾਰੇ। ਨਾਨਕ ਪ੍ਰਭ ਨਾਨਕ ਪ੍ਰਭ ਮੇਰੇ ਕਰਨੈ ਹਾਰੇ।
ਮੇਰੇ। ਕਰਨਾ ਹਾਰਿਆ, ਕਰਨਾ ਹਾਰੇ ਪਾਠ ਇਕੱਠਾ ਹੀ ਹੈ।
ਦੇਵ ਗੰਧਾਰੀ ਮਹੱਲਾ ਪੰਜਵਾ। ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਇਆਲ ਮੋਹਿ, ਦੀਜੈ ਕਰ ਸੰਤਨ ਕਾ ਚੇਰਾ।
ਹਾਂਜੀ, ਇਹ ਮੋਹ ਪਦ ਤੇ ਚਾਲ ਅਨੁਸਾਰ ਵਿਸਰਾਮ ਇੱਥੇ ਠੀਕ ਹੈ। ਕਿਰਪਾ ਨਿਧਾਨ ਦਇਆਲ ਮੋਹਿ, ਦੀਜੈ ਕਰ ਸੰਤਨ ਕਾ ਚੇਰਾ। ਦੀਜੈ, ਦੀਜੈ ਕਰ, ਕਰ ਦੀਜੈ ਯਾਨੀ ਅਰਥ ਲੱਗਣ ਲੱਗਿਆ ਕਰ ਪਹਿਲਾਂ ਆ ਜਾਏਗਾ।
ਰਹਾ
ਦੀਜੈ ਕਰ, ਇੱਥੇ ਠਮਕ, ਸੰਤਨ ਕਾ ਚੇਰਾ।
ਰਹਾਉ। ਪ੍ਰਾਤਹ ਕਾਲ ਲਾਗੋ ਜਨ ਚਰਨੀ, ਨਿਸ ਬਾਸੁਰ ਦਰਸ ਪਾਵੋ। ਤਾਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਇਹੋ ਲਹੀਐ।
ਦਇਆਲ ਤੇ ਵੀ ਵਿਸਰਾਮ ਠੀਕ ਹੈ, ਪਰ ਚਾਲ ਅਨੁਸਾਰ ਮੁੱਖ ਵਿਸਰਾਮ ਮੋਹਿ ਤੇ ਹੀ ਹੈ। ਕਈ ਇਸ ਤਰ੍ਹਾਂ ਵੀ ਲਾਉਂਦੇ ਹਨ, ਕਿਰਪਾ ਨਿਧਾਨ ਦਇਆਲ ਮੋਹਿ ਦੀਜੈ ਕਰ ਸੰਤਨ ਕਾ ਚੀਰਾ। ਪਰ ਚਾਲ ਅਨੁਸਾਰ ਮੋਹ ਤੇ ਵਿਸਰਾਮ ਠੀਕ ਹੈ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੀਤਾ ਐਸੇ ਹਰ ਜੀਉ ਪਾਏ। ਮੀਤਾ ਪਦ ਤੇ ਵਿਸਰਾਮ ਹੈ, ਕਸ ਕੇ ਉਚਾਰਨ ਕਰਨਾ ਹੈ ਪਦ। ਛੂਟ ਨਾ ਜਾਈ ਸਦ ਹੀ ਸੰਗੇ, ਅਨ ਦਿਨ ਗੁਰ ਮਿਲ ਗਾਏ। ਰਹਾਉ। ਮਿਲਿਓ ਮਨੋਹਰ ਸਰਬ ਸੁਖੈਨਾ, ਤਿਆਗ ਨਾ ਕਤਹੂ ਜਾਏ। ਅਨਿਕ ਅਨਿਕ ਭਾਤ ਬਹੁ ਪੇਖੇ, ਪ੍ਰਿਯ ਰੋਮ ਨਾ ਸੰਸਰ ਲਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਨਿਕ ਅਨਿਕ ਭਾਤ ਬਹੁ ਪੇਖੇ, ਇੱਥੇ ਵਿਸਰਾਮ। ਪ੍ਰਿਯ ਰੋਮ ਨਾ ਸੰਸਰ ਲਾਏ। ਮੰਦਰ ਭਾਗ ਸੋਭ ਦੁਆਰੈ, ਅਨਹਤ ਰੋਣ ਝੁਣ ਲਾਏ। ਮੰਦਰ ਭਾਗ ਸੋਭ ਦੁਆਰੈ, ਇੱਥੇ ਵਿਸਰਾਮ। ਅਨਹਤ ਰੋਣ ਝੁਣ ਜਿਹੜਾ ਪਾਠ ਹੈ ਇਹ ਵੱਖਰਾ ਹੀ ਹੈ, ਉਂਝ ਸੰਬੰਧਕ ਜਾ ਬੋਲਣਾ। ਅਨਹਤ ਰੋਣ ਝੁਣ ਲਾਏ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਹਿ ਪ੍ਰਿਆ ਥੀਤੇ ਸਾਧ ਥਾਏ। ਥੀਤੇ ਪਦ ਤੇ ਠਮਕ ਲਾ ਦੇਣੀ।
ਦੇਵ ਗੰਧਾਰੀ ਪੰਜਵਾ। ਦਰਸ਼ਨ ਨਾਮ ਕੋ ਮਨ ਆਛੈ, ਭ੍ਰਮ ਆਇਓ ਹੈ ਸਗਲ ਥਾਨ ਰੇ, ਆਏ ਪਰਿਓ ਸੰਤ ਪਾਛੈ। ਰਹਾਉ। ਕਿਸ ਹਉ ਸੇਵੀ ਕਿਸ ਆਰਾਧੀ, ਜੋ ਦਿਸਟੈ ਸੋ ਗਾਛੈ। ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਜੁਗਤ ਨ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮਹਾਦੁੱਤਰ ਮਾਇਆਛੈ, ਮਾਇਆਛੈ ਪਾਠ ਉਚਾਰਨ ਕਰਨਾ, ਯਾਨੀ ਮਾਇਆ ਦੇ ਵਿੱਚੋਂ ਡੈਸ਼ ਦੇ ਕੇ ਛੈ ਪਾਠ ਉਚਾਰਨ ਇਕੱਠਾ ਹੀ ਮਾਇਆਛੈ।
ਮਾਇਆ ਛੈ।
ਮਾਇਆ ਛੈ ਨਹੀਂ ਵੀ ਕਹਿਣਾ, ਮਾਏ ਆਛੈ ਵੀ ਨਹੀਂ ਕਹਿਣਾ, ਉਚਾਰਨ ਕਰਨਾ ਮਹਾਦੁੱਤਰ ਮਾਇਆਛੈ।
ਜੁਗਤ ਨ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ। ਆਏ ਆਏ ਪਇਓ ਨਾਨਕ ਗੁਰ ਚਰਨੀ, ਤੋ ਉਤਰੀ ਸਗਲ ਦੁਰਾਛੈ।
ਦੇਵ ਗੰਧਾਰੀ ਪੰਜਵਾ। ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ।
ਪ੍ਰਿਆ ਐੜੇ ਕੰਨਾ ਨਹੀਂ ਲਾਉਣਾ, ਪ੍ਰਿਆ ਬਚਨ ਤੁਹਾਰੇ।
ਅਤ ਸੁੰਦਰ ਮਨ ਮੋਹਨ ਪਿਆਰੇ, ਸਭ ਹੂ ਮਦ ਨਿਰਾਰੇ। ਰਹਾਉ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ।
ਬ੍ਰਹਮ ਨਹੀਂ ਹੈ, ਹਾਹਾ ਵੀ ਹੈ।
ਬ੍ਰਹਮ।
ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ।
ਮੋਹਿ ਠਾਕੁਰ ਹੀ ਦਰਸਾਰੇ। ਦੀਨ ਦੁਆਰੈ ਆਇਓ ਠਾਕੁਰ, ਸਰਣ ਪਰਿਓ ਸੰਤ ਹਾਰੇ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਦੀਨ ਇੱਥੇ ਯਮਕ ਲਾ ਦੇਣੀ ਹੈ। ਦੁਆਰਾ ਆਇਓ ਠਾਕੁਰ, ਇੱਥੇ ਵਿਸਰਾਮ ਹੈ। ਸਰਨ ਪਰਿਓ ਸੰਤ, ਇੱਥੇ ਠਮਕ ਲਾ ਦੇਣੀ ਹੈ। ਹਾਰੇ ਪਦ ਪੂਲਾ ਹੀ ਉਚਾਰਨ ਕਰਨਾ, ਹਾਰੇ ਨਹੀਂ ਕਹਿਣਾ, ਸੰਤ ਹਾਰੇ ਨਹੀਂ ਕਹਿਣਾ।
ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ।
ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਜਪ ਸੇਵਕ ਪਾਰ ਉਤਾਰਿਓ, ਦੀਨ ਦਇਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ। ਰਹਾਉ। ਸਾਧ ਸੰਗਮ ਗੁਣ ਗਾਵਹਿ ਹਰ ਕੇ, ਰਤਨ ਜਨਮ ਨਹੀਂ ਹਾਰਿਓ। ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਕੁਲਹਿ ਸਮੂਹ ਉਧਾਰਿਓ। ਚਰਨ ਕਮਲ ਬਸਿਆ ਰਿਦ ਭੀਤਰ, ਸਾਸ ਗਿਰਾਸ ਉਚਾਰਿਓ। ਨਾਨਕ ਓਟ ਗਹੀ ਜਗਦੀਸ਼ੁਰ, ਪੁਨਹ ਪੁਨਹ ਬਲਿਹਾਰਿਓ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਤ ਫਿਰੇ ਬਨ ਭੇਖ, ਮੋਹਨ ਰਹਿਤ ਨਿਰਾਰ।
ਹਾਂਜੀ, ਕਰਤ ਫਿਰੇ ਬਾਨ ਭੇਖ, ਇੱਥੇ ਵਿਸਰਾਮ। ਮੋਹਨ ਰਹਿਤ ਨਿਰਾਰ।
ਰਹਾਉ। ਕਥਨ ਸੁਨਾਵਨ ਗੀਤ ਨੀਕੇ।
ਕਥਨ ਸੁਨਾਵਨ ਗੀਤ ਨੀਕੇ ਗਾਵਨ, ਇੱਥੇ ਵਿਸਰਾਮ।
ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਤੇ ਗਾਰ।
ਗਾਰ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ, ਗਾਰ ਨਹੀਂ ਕਹਿਣਾ ਹੈ।
ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਤੇ ਗਾਰ। ਆਤ ਸੁੰਦਰ ਬਹੁ ਚਤੁਰ ਸਿਆਨੇ, ਵਿਦਿਆ ਰਸਨਾਚਾਰ।
ਆਤ ਸੁੰਦਰ ਬਹੁ ਚਤੁਰ ਸਿਆਨੇ, ਇੱਥੇ ਵਿਸਰਾਮ। ਵਿਦਿਆ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ, ਵਿਦਿਆ ਰਸਨਾ ਚਾਰ।
ਵਿਦਿਆ ਰਸਨਾਚਾਰ। ਮਾਨ ਮੋਹ ਮੇਰ ਤੇਰ ਬਿਵਰਜਿਤ, ਏਹੁ ਮਾਰਗ ਖੰਡੇ ਧਾਰ।
ਵਿਵਰਜਿਤ ਹੀ ਉਚਾਰਨ ਕਰਨਾ ਬੱਬੇ ਦੀ ਸਿਹਾਰੀ ਦੇ ਨਾਲ। ਮਾਨ ਮੋਹ ਮੇਰ ਤੇਰ ਵਿਵਰਜਿਤ, ਇਹੋ ਮਾਰਗ ਖੰਡੇ ਧਾਰ।
ਕਹੋ ਨਾਨਕ ਤੈਨ ਭਵਜਲ ਤਰੀਅਲੇ, ਪ੍ਰਭ ਕਿਰਪਾ ਸੰਤ ਸੰਗਾਰ।
ਰਾਗ
ਕਰੀ ਅਲੇ।
ਹਾਂਜੀ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਪੇਖਿਓ ਰੀ ਊਚਾ, ਮੋਹਨ ਸਭ ਤੇ ਊਚਾ। ਆਨ ਨਾ ਸੰਸਰ ਕੋ ਲਾਗੈ, ਢੂੜ ਰਹੇ ਹਮ ਮੂਚਾ। ਰਹਾਉ। ਬਹੁ ਬੇਅੰਤ ਅਤ ਬਡੋ ਗਾਹਰੂ।
ਬਹੁ ਬੇਅੰਤ ਅਤ ਵੱਡੋ ਗਾਹਰੂ।
ਥਾਹ ਨਹੀਂ ਅਗਹੂਚਾ।
ਥਾਹ ਨਹੀਂ ਅਗਹੂਚਾ।
ਤੋਲ ਨ ਤੁਲੀਐ ਮੋਲ ਨ ਮੁਲੀਐ, ਕਤ ਪਾਈਐ ਮਨ ਰੂਚਾ। ਖੋਜ ਅਸੰਖਾ ਅਨਿਕ ਤਪੰਥਾ।
ਹਾਂਜੀ, ਅਨੇਕ ਤਪੰਥਾ ਪਾਠ ਮੁੱਖ ਪਾਠ ਹੈ। ਆ ਪੋਥੀਆਂ ਛਪਿਆ ਅਨਕਿਤ ਅਨਕਤ ਪੰਥਾ, ਪਰ ਸੰਪਰਦਾ 'ਚ ਪਾਠ ਕਰਾਇਆ ਜਾਂਦਾ ਹੈ। ਖੋਜ ਅਸੰਖਾ ਅਨਿਕ ਤਪੰਥਾ, ਇੱਥੇ ਵਿਸਰਾਮ ਹੈ।
ਬਿਨ ਗੁਰ ਨਹੀਂ ਪਹੁੰਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ।
ਕਹੋ ਕਹਿਣਾ ਹੋੜਾ ਲਾ ਕੇ, ਕਹੋ ਨਾਨਕ ਛੇਤੀ।
ਕਹੋ ਨਾਨਕ ਕਿਰਪਾ ਕਰੀ ਠਾਕੁਰ, ਮਿਲ ਸਾਧੂ ਰਸ ਭੁੰਚਾ।
ਹਾਂ, ਪੂੰਚਾ ਦਲੈਂਕੜ ਲਾ ਕੇ ਦੀਰਘ ਉਚਾਰਨ ਕਰਨਾ, ਪੁੰਚਾ ਨਹੀਂ ਕਹਿਣਾ, ਪੂੰਚਾ।
ਭੁੰਚਾ।
ਦੇਵ ਗੰਧਾਰੀ ਮਹੱਲਾ ਪੰਜਵਾ। ਮੈਂ ਬਹੁ ਬਿਧ ਪੇਖਿਓ ਦੂਜਾ ਨਾਹੀ ਰੀਕੋ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋ। ਰਹਾਉ। ਅਗਮ ਅਗੰਮਾ ਕਵਨ ਮਹਿਮਾ, ਮਨ ਜੀਵੈ ਸੁਨ ਸੂ। ਚਾਰ ਆਸਰਮ ਚਾਰ ਬਰੰਨਾ, ਮੁਕਤ ਭਏ ਸੇਵਤੋ। ਚਾਰ ਆਸਰਮ ਚਾਰ ਬਰੰਨਾ, ਇੱਥੇ ਵਿਸਰਾਮ।
ਆਸਰਮ।
ਹਾਂਜੀ, ਆਸਰਮ ਇਕੱਠਾ ਹੀ ਚਾਲ ਅਨੁਸਾਰ ਆਸਰਮ ਨਹੀਂ ਕਹਿਣਾ, ਥੋੜਾ ਜਿਹਾ ਲਮਕਾ ਕੇ ਹੀ ਆਸਰਮ ਆਸਰਮ ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਸ਼ਰਮਾਂ ਦਾ ਹੀ ਵਾਚਕ ਬ੍ਰਹਮਚਰਜ ਗ੍ਰਸਤੀ ਵਾਨਪ੍ਰਸਥ ਤੇ ਸੰਨਿਆਸ ਦਾ, ਪਰ ਉਚਾਰਨ ਕਰਨਾ ਹੈ ਚਾਰ ਆਸਰਮ ਚਾਰ ਬਰੰਨਾ, ਇੱਥੇ ਵਿਸਰਾਮ। ਮੁਕਤ ਭਏ ਸੇਵਤੋ ਪਾਠ ਇਕੱਠਾ ਹੀ ਉਚਾਰਨ ਕਰਨਾ। ਗੁਰ ਸ਼ਬਦ ਦਿਰੜਾਇਆ ਪਰਮ ਪਦ ਪਾਇਆ, ਇਹ ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਸ਼ਬਦ ਦਿਰੜਾਇਆ ਪਰਮ ਪਦ ਪਾਇਆ, ਇੱਥੇ ਵਿਸਰਾਮ ਹੈ। ਦੁਤੀय ਗਏ ਸੁਖ ਹੋ, ਇਹ ਦੁਤੀय ਉਚਾਰਨ ਕਰਨਾ, ਦੁਤੀਆ ਨਹੀਂ ਕਹਿ ਦੇਣਾ। ਦੁਤੀय ਗਏ ਸੁਖ ਹੋ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਜੋ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ।
ਦੇਵ ਗੰਧਾਰੀ, ਧੱਦਾ ਬੋਲਣਾ, ਗੰਧਾਰੀ, ਦੱਦਾ ਵੀ ਨਹੀਂ ਕਹਿ ਜਾਣਾ ਵਿੱਚ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ। ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕੈ ਰੇ ਹਰ ਏਕੈ ਜਾਨ।
ਏਕੈ ਰੇ, ਇੱਥੇ ਵਿਸਰਾਮ। ਹਰ ਏਕੈ ਜਾਨ।
ਏਕੈ ਰੇ ਹਰ ਏਕੈ ਜਾਨ, ਏਕੈ ਰੇ ਗੁਰਮੁਖ ਜਾਨ। ਰਹਾਉ। ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ।
ਕਾਹੇ ਭ੍ਰਮਤ ਹੋ, ਇਹ ਪਾਠ ਸੰਬੰਧਕ ਪਾਠ ਹੈ। ਕਾਹੇ ਭ੍ਰਮਤ ਹੋ ਤੁਮ ਭ੍ਰਮ ਹੋ ਨਾ ਭਾਈ, ਇੱਥੇ ਵਿਸਰਾਮ। ਰਵਿਆ ਰੇ ਰਵਿਆ ਸਰਬ ਥਾਨ।
ਕਾਹੇ ਭ੍ਰਮਤ ਹੋ ਤੁਮ ਭ੍ਰਮਹੁ ਨਾ ਭਾਈ। ਰਵਿਆ ਰੇ ਰਵਿਆ ਸਰਬ ਥਾਨ। ਜੋ ਬੈਸੰਤਰ ਕਾਸਟ ਮਝਾਰ।
ਹਾਂਜੀ, ਜਿਉ ਬੈਸੰਤਰ ਕਾਸ਼ਟ ਮਝਾਰ, ਇੱਥੇ ਵਿਸਰਾਮ।
ਬਿਨ ਸੰਜਮ ਨਹੀਂ ਕਾਰਜ ਸਾਰ।
ਬਿਨ ਸੰਜਮ ਨਹੀਂ ਕਾਰਜ ਸਾਰ।
ਜਿਉ ਬੈਸੰਤਰ ਕਾਸਟ ਮਝਾਰ, ਬਿਨ ਸੰਜਮ ਨਹੀਂ ਕਾਰਜ ਸਾਰ। ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ, ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਪਾਠ ਇਸ ਤਰ੍ਹਾਂ ਉਚਾਰਨ ਕਰਨਾ ਹੈ, ਬਿਨ ਗੁਰ ਨਾ ਪਾਵੈ ਗੋ, ਇੱਥੇ ਵਿਸਰਾਮ। ਬਿਨ ਗੁਰ ਤੇ ਠਮਕ ਲਾ ਕੇ ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ।
ਬਿਨ ਗੁਰ ਨਾ ਪਾਵੈ ਗੋ ਹਰ ਜੀ ਕੋ ਦੁਆਰ। ਮਿਲ ਸੰਗਤ ਤਾਜ ਅਭਿਮਾਨ। ਕਹੁ ਨਾਨਕ ਪਾਏ ਹੈ ਪਰਮ ਨਿਧਾਨ।
ਕਹੁ ਨਾਨਕ ਪਾਏ ਹੈ ਪਰਮ ਨਿਧਾਨ। ਨਾ ਕਹੁ ਨਾਨਕ ਪਾਤੇ ਠਮਕ ਲਾ ਦੇਣੀ ਹੈ, ਅਭਿਮਾਨ ਤੇ ਵਿਸਰਾਮ ਹੈ।
ਦੇਵ ਗੰਧਾਰੀ ਪੰਜਵਾ। ਜਾਨੀ ਨਾ ਜਾਈ ਤਾ ਕੀ ਗਾਤ। ਰਹਾਉ। ਕਹਿ
ਕਹਿ ਪੇਖਾਰੋ।
ਪੇਖਾਰੋ ਹਉ ਕਰ ਚਤੁਰਾਈ, ਬਿਸਮਨ ਬਿਸਮੇ ਕਹਿਨ ਕਹਾਤ। ਗਣ ਗੰਧਰਬ ਸਿੱਧ ਅਰ ਸਾਧਿਕ।
ਸਾਧਿਕ ਨਹੀਂ, ਸਿੱਧ ਅਰ ਸਾਧਿਕ, ਧੱਦਾ ਲਾ ਕੇ।
ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ, ਚਤੁਰ ਵੇਦ ਉਚਰਤ ਦਿਨ ਰਾਤ। ਅਗਮ ਅਗਮ ਠਾਕੁਰ ਆਗਾਦ, ਗੁਣ ਬੇਅੰਤ ਬੇਅੰਤ।
ਇਹਨੂੰ ਸ਼ੁੱਧ ਕਰ ਲੈ, ਬਹੁਤ ਵਾਰੀ ਆਉਣਾ। ਬੇਅੰਤ ਬੇਅੰਤ ਐ ਨਹੀਂ ਕਹਿਣਾ, ਗੁਣ ਬੇਅੰਤ ਬੇਅੰਤ, ਇੱਥੇ ਠਮਕ ਲੱਗ ਜਾਣੀ ਹੈ। ਭਨ ਨਾਨਕ, ਇੱਥੇ ਵਿਸਰਾਮ ਹੈ।
ਗੁਣ ਬੇਅੰਤ ਬੇਅੰਤ ਭਨ ਨਾਨਕ, ਕਹਿਣ ਨਾ ਜਾਈ ਪਰੈ ਪਰਾਤ।
ਦੇਵ ਗੰਧਾਰੀ ਮਹੱਲਾ ਪੰਜਵਾ। ਧਿਆਏ ਗਾਏ ਕਰਨੈ ਹਾਰ, ਭਉ ਨਾਹੀ ਸੁਖ ਸਹਿਜ ਆਨੰਦਾ। ਅਨਿਕ ਉਹੀ ਰੇ ਏਕ ਸਮਾਰ। ਰਹਾਉ। ਸਫਲ ਮੂਰਤ ਗੁਰ ਮੇਰਾ ਮਾਥੈ, ਜਾਤ ਕਤ ਪੇਖੋ ਤਤ ਤਤ ਸਾਥੈ। ਜਾਤ ਕਤ ਤਤ ਤਤ, ਇਹ ਪੋਲੇ ਪਦ ਉਚਾਰਨ ਕਰਨੇ ਹਨ। ਚਰਨ ਕਮਲ ਮੇਰੇ ਪ੍ਰਾਨ ਆਧਾਰ, ਸਮਰੱਥ ਅਥਾਹ ਵੱਡਾ ਪ੍ਰਭ ਮੇਰਾ। ਘਟ ਘਟ ਅੰਤਰ ਸਾਹਿਬ ਨੇਰਾ, ਤਾ ਕੀ ਸਰਨ ਆਸਰ ਪ੍ਰਭ ਨਾਨਕ। ਇੱਥੇ ਵਿਸਰਾਮ ਹੈ, ਮੇਰੇ ਅੱਗੇ ਡੰਡੀਆਂ ਛਪੀਆਂ ਹੋਈਆਂ ਸਨ। ਤਾ ਕੀ ਵੱਖਰਾ ਹੀ ਪਾਠ ਕਰਨਾ। ਤਾ ਕੀ ਸਰਨ, ਤਾ ਕੀ ਸਰਨ ਆਸਰ ਪ੍ਰਭ ਨਾਨਕ, ਇੱਥੇ ਵਿਸਰਾਮ ਹੈ। ਜਾ ਕਾ ਅੰਤ ਨਾ ਪਾਰਾਵਾਰ।
ਦੇਵ ਗੰਧਾਰੀ ਮਹੱਲਾ ਪੰਜਵਾ। ਉਲਟੀ ਰੇ ਮਨ ਉਲਟੀ ਰੇ।
ਹਾਂਜੀ, ਉਲਟੀ ਇੱਥੇ ਯਮਕ ਲਾ ਦੇਣੀ ਹੈ। ਰੇ ਮਨ, ਇੱਥੇ ਵਿਸਰਾਮ ਹੈ। ਉਲਟੀ ਰੇ।
ਸਾਕਤ ਸਿਉ ਕਰ ਉਲਟੀ ਰੇ। ਝੂਠੇ ਕੀ ਰੇ ਝੂਠੇ ਕੀ ਰੇ ਝੂਠ ਪ੍ਰੀਤ।
ਕੀਰੇ ਪਾਠ ਨਹੀਂ ਕਰਨਾ, ਝੂਠੇ ਕੀ ਰੇ, ਇੱਥੇ ਠਮਕ ਲਾ ਦੇਣੀ ਹੈ। ਰੇ ਪਦ ਨਖੇਰ ਕੇ ਪੜਨਾ। ਝੂਠੇ ਕੀ ਰੇ ਝੂਠ ਪ੍ਰੀਤ।
ਝੂਠੈ ਕੀ ਰੇ ਝੂਠ ਪ੍ਰੀਤ।
ਹਾਂ, ਝੂਠਾ ਪਾ ਦਈਏ।
ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ।
ਦੋ ਵਿਸਰਾਮ ਹਨ। ਝੂਠੈ ਕੀ ਰੇ ਝੂਠ ਪ੍ਰੀਤ, ਇੱਥੇ ਪਹਿਲਾ ਵਿਸਰਾਮ ਹੈ।
ਛੁਟਕੀ ਰੇ ਮਨ।
ਛੁਟਕੀ ਰੇ ਮਨ ਛੁਟਕੀ ਰੇ, ਇੱਥੇ ਦੂਸਰਾ ਵਿਸਰਾਮ ਹੈ। ਸਾਕਤ ਸੰਗ ਨਾ ਛੁਟਕੀ ਰੇ।
ਝੂਠੈ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ।
ਜ਼ਿਆਦਾ ਛੁਟਕੀ ਰੇ ਮਨ ਛੁਟਕੀ ਰੇ, ਇੱਥੇ ਜ਼ਿਆਦਾ ਰੁਕਣਾ। ਸਾਕਤ ਸੰਗ ਨਾ ਛੁਟਕੀ ਰੇ।
ਰਹਾਉ। ਜਿਉ ਕਾਜਰ ਭਰ ਬੰਦਰ ਰਾਖਿਓ।
ਜਿਉ ਕਾਜਰ ਭਰ ਮੰਦਰ ਰਾਖਿਓ, ਭਰ ਪਦ ਤੇ ਠਮਕ ਹੈ। ਕਾਜਰ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਕੱਜਲ।
ਜਿਉ ਕਾਜਰ ਭਰ ਮੰਦਰ ਰਾਖਿਓ, ਜੋ ਪੈਸਾ ਕਾ ਲੁਖੀ ਰੇ।
ਜੋ ਪੈਸਾ ਕਾਲੁਖੀ ਰੇ।
ਦੂਰਹੁ ਹੀ ਤੇ ਭਾਗ ਗਇਓ ਹੈ।
ਹਾਂ, ਦੋਵੇਂ ਹਾਹੇ, ਦੂਰਹੁ ਹੀ ਤੇ ਭਾਗ ਗਇਓ ਹੈ।
ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮਾਗੋ ਦਾਨ ਕਿਰਪਾਲ ਕਿਰਪਾ ਨਿਧ।
ਕਿਰਪਾਲ ਕਿਰਪਾ ਨਿਧ।
ਮਾਗੋ ਦਾਨ ਕਿਰਪਾਲ ਕਿਰਪਾ ਨਿਧ। ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰੀਅਹੁ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ।
ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਦਿਨ ਕੇ ਸਮਰੱਥ ਪੰਥ ਬਿਠਲੇ, ਹਉ ਬਲ ਬਲ ਜਾਉ।
ਹਾਂ, ਬਿਠੁਲੇ ਉਚਾਰਨ ਕਰਨਾ, ਆਮ ਪਾਠੀ ਸਿੰਘ ਨਾ ਬੀਠੁਲੇ ਕਹਿ ਜਾਂਦੇ ਹਨ, ਬੱਬੇ ਸਿਹਾਰੀ ਹੈ ਇੱਥੇ, ਬਿਠੁਲੇ। ਸਭ ਦਿਨ ਕੇ ਸਮਰੱਥ ਪੰਥ ਪਿਠੁਲੇ, ਇੱਥੇ ਵਿਸਰਾਮ ਹੈ। ਹਉ ਬਲ ਬਲ ਜਾਉ।
ਗਾਵਨ ਭਾਵਨ ਸੰਤਨ ਤੋਰੈ, ਚਰਨ ਅਵਾ ਕੈ ਪਾਉ।
ਚਰਨ ਉਵਾ ਕੈ, ਕੈ ਪਾਠ ਮੁੱਖ ਪਾਠ ਹੈ, ਮੇਰੀ ਪੋਥੀ ਤੇ ਕੇ ਛਪਿਆ ਹੋਇਆ ਹੈ, ਕੈ ਪਾਠ ਹੈ ਸ਼ੁੱਧ। ਚਰਨ ਉਵਾ ਕੈ, ਕਈ ਪਾਠੀ ਸਿੰਘ ਉਆ ਬੋਲ ਜਾਂਦੇ ਹਨ, ਐੜਾ ਲਾ ਕੇ ਵਾਵਾ ਉਚਾਰਨ ਕਰਨਾ ਹੈ। ਚਰਨ ਉਵਾ ਕੇ ਕੈ ਪਾਉ।
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰੁਣਾ ਮੈਂ।
ਹਾਂਜੀ, ਕਰੁਣਾ ਮੈਂ ਪਾਠ ਸੰਬੰਧਕ ਪਾਠ ਹੈ।
ਏਕ ਅਨੰਤ ਅਨੂਪੈ ਠਾਉ। ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ।
ਜਗ ਜੀਵਨ।
ਜਗ ਜੀਵਨ ਸਰਬਨਾਥ ਅਨੇਕੈ ਨਾਉ। ਦਇਆ ਮਇਆ ਕਿਰਪਾ ਨਾਨਕ ਕੋ।
ਦਇਆ ਮਇਆ ਕਸ ਕੇ ਨਹੀਂ ਬੋਲਨੇ।
ਦਇਆ ਮਇਆ ਕਿਰਪਾ ਨਾਨਕ ਕੋ।
ਦਇਆ ਮਇਆ ਕਿਰਪਾ ਨਾਨਕ ਕਉ।
ਸੁਨ ਸੁਨ ਜਸ ਜੀਵੋ।
ਨਹੀਂ, ਸੁਣ ਸੁਣ ਜਸ ਜੀਵਾਉ।
ਜੀਵਾ ਜੀਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ।
ਰਾਗ ਦੇਵ ਗੰਧਾਰੀ ਮਹੱਲਾ ਨਾਵਾ। ਯਹ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨ ਟਰੈ। ਰਹਾਉ। ਮਦ ਮਾਇਆ ਕੈ ਭਇਓ ਬਾਬਰੂ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਸੁਆਨ ਪੂਛ ਜਿਉ ਹੋਏ ਨ ਸੂਧੋ, ਕਹਿਓ ਨ ਕਾਨ ਧਰੈ। ਸੁਆਨ ਪੂਛ ਜਿਉ ਇੱਥੇ ਠਮਕ, ਹੋਏ ਨ ਸੂਧੋ ਇੱਥੇ ਵਿਸਰਾਮ, ਸੂਧੋ ਨਹੀਂ ਕਹਿਣਾ, ਧੱਦਾ ਲਾ ਕੇ ਸੂਧੋ।
ਕਹਿਓ, ਇੱਥੇ ਯਮਕ ਲਾ ਕੇ ਕਹਿਓ ਨਾ, ਇਉਂ ਨਹੀਂ ਕਹਿਣਾ, ਕਹਿਓ ਨਾ ਕਾਨ ਧਰੈ, ਕਾਨ ਪੋਲਾ ਹੀ ਬੋਲਣਾ। ਕਹੋ ਨਾਨਕ ਭਜ RAM ਨਾਮ ਜਿਤ ਨਿਤ, ਕਹੋ ਨਾਨਕ ਭਜ RAM ਨਾਮ ਨਿਤ, ਜਾ ਤੇ ਕਾਜ ਸਰੈ।
ਦੇਵ ਗੰਧਾਰੀ ਮਹੱਲਾ ਨਾਵਾ। ਸਭ ਕਿਛ ਜੀਵਤ ਕੋ ਵਿਵਹਾਰ। ਮਾਤ ਪਿਤਾ ਭਾਈ ਸੁਤ ਬੰਧਪ, ਅਰ ਫੁਣ ਗ੍ਰਹਿ ਕੀ ਨਾਰ। ਰਹਾਉ। ਤਨ ਤੇ ਪ੍ਰਾਨ ਹੋਤ ਜਬ ਨਿਆਰੇ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ।
ਟੇਰਤ ਪਦ ਤੇ ਯਮਕ ਲੱਗ ਜੂਗੀ, ਟੇਰਤ ਪ੍ਰੇਤ ਪੁਕਾਰ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਆਦ ਘਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਰਗ ਤ੍ਰਿਸ਼ਨਾ ਜਿਉ, ਇੱਥੇ ਠਮਕ ਹੈ। ਜਗ ਰਚਨਾ ਯਹ, ਇੱਥੇ ਵਿਸਰਾਮ ਹੈ। ਮਿਰਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਜਿਹ।
ਯਹ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ।
ਯਈਆ ਪੂਰਾ ਬੋਲ।
ਕਹੁ ਨਾਨਕ ਭਜ RAM ਨਾਮ ਨਿਤ, ਜਾ ਤੇ ਹੋਤ ਉਧਾਰ।
ਉਧਾਰ।
ਦੇਵ ਗੰਧਾਰੀ ਮਹੱਲਾ ਨਾਵਾ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਹਾਂਜੀ, ਮੈਂ ਉਚਾਰਨ ਕਰਨਾ, ਨਾਸਕੀ ਉਚਾਰਨ ਮੈਂ ਨਹੀਂ ਕਰਨਾ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਮੈਂ ਦਾ ਅਰਥ ਹੁੰਦਾ ਵਿੱਚ।
ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰਾ ਮੇਰਾ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ, ਅਚਰਜ ਹੈ ਰੀਤ।
ਹਾਂ, ਇਹ ਅਚਰਜ ਇੱਥੇ ਪਾਠ ਚਾਲ ਅਨੁਸਾਰ ਕਰਨਾ ਹੈ। ਇਹ ਅਚਰਜ ਹੈ ਰੀਤ।
ਮਨ ਮੂਰਖ ਅਜਹੂ ਨਹਿ ਸਮਝਤ।
ਅਜਹੂ, ਮਨ ਮੂਰਖ ਅਜਹੂ ਨਹਿ ਸਮਝਤ।
ਸਿੱਖ ਦੈ ਹਾਰਿਓ ਨੀਤ।
ਹਾਂ, ਸਿੱਖ ਦੈ ਹਾਰਿਓ ਨੀਤ।
ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।